ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜੀ, ਜੋ ਆਪ ਵੀ ਥੋੜ੍ਹੇ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਆ, ਆਪ ਸਭ ਸੰਗਤਾਂ ਉਹਨਾਂ ਨੂੰ ਸੁਣਨ ਵੀ ਆਏ ਹੋ। ਔਰ ਹੁਣ ਸਾਡਾ ਇਹ ਫਰਜ਼ ਬਣਦਾ ਆ ਕਿ shromani akaali dal ਨੂੰ ਕਾਮਯਾਬ ਕਰਨਾ, ਕਿਉਂਕਿ ਜੋ ਪੰਜਾਬ ਦੇ ਹਾਲਾਤ ਹਨ, ਪੰਜਾਬ ਦਾ ਪ੍ਰਵਾਸ ਹੈ, ਉਹਦੇ ਲਈ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਤਨਦੇਹੀ ਨਾਲ ਨਿਭਾਉਂਦੇ ਹੋਏ ਕੌਣ ਸਾਡੇ ਪੰਜਾਬ ਦੀ ਗੱਲ ਕਰ ਸਕਦਾ ਆ, ਕਿਉਂਕਿ ਜੋ ਪੰਜਾਬ ਦਾ ਇਸ ਵੇਲੇ ਖੇਤੀ ਦਾ ਬਹੁਤ ਵੱਡਾ ਸੰਘਰਸ਼ ਚੱਲ ਰਿਹਾ ਆ, ਪੰਜਾਬ ਦੇ ਪਾਣੀ ਦਾ ਲੈਵਲ ਹਰ ਸਾਲ ਦਸ ਫੁੱਟ ਥੱਲੇ ਜਾ ਰਿਹਾ ਆ। ਅਸੀਂ ਇਸ ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਉਣਾ, ਜੋ ਹਾਲਾਤ ਸਾਡੇ ਸਾਹਮਣੇ ਬਣਦੇ ਜਾ ਰਹੇ ਆ। ਜੋ ਉੱਨੀ ਸੌ ਸੰਤਾਲੀ ਦਾ ਦੌਰ, ਉੱਨੀ ਸੌ ਚੁਰਾਸੀ ਦਾ ਦੌਰ, ਪਰ ਇੱਕ ਜਿਹੜਾ ਪ੍ਰਵਾਸ ਦਾ ਦੌਰ ਆਇਆ ਕਿ ਸਾਡੇ ਪਿੰਡਾਂ ਦੇ ਪਿੰਡ ਖਤਮ ਹੋ ਗਏ ਔਰ ਹਾਲਾਤ ਅਜਿਹੇ ਬਣਨੇ ਆ ਕਿ ਸਾਡੇ ਪਿੰਡਾਂ ਦੇ ਵਿੱਚੋਂ ਵਿਆਹ ਦੇ ਬਰਾਤਾਂ ਨਹੀਂ ਉੱਠਣੀਆਂ, ਕਿਉਂਕਿ ਇੰਨੀ ਤੇਜ਼ੀ ਦੇ ਨਾਲ ਅਸੀਂ ਅੰਦਾਜ਼ਾ ਨਹੀਂ ਸੀ ਲਾ ਸਕਦੇ ਕਿ ਇਹ ਹਾਲਾਤ ਬਣਨੇ ਆ। ਹੁਣ ਅਸੀਂ ਜਿੰਨੇ ਵੀ ਪੰਜਾਬੀ ਰਹਿ ਗਏ, ਅਸੀਂ ਆਪਣਾ ਪੰਜਾਬ ਦਾ ਯੂਥ ਇੱਥੇ ਕਿਵੇਂ ਰੋਕੀਏ, ਉਹਨਾਂ ਦਾ ਕਿਵੇਂ ਵਪਾਰ ਸਥਾਪਿਤ ਕਰੀਏ, ਉਹ ਕਿਵੇਂ ਨੌਕਰੀਆਂ ਕਰਨ, ਉਹ ਆਪਣੀ ਕਿਵੇਂ ਖੁਸ਼ਹਾਲ ਜ਼ਿੰਦਗੀ ਬਤੀਤ ਕਰਨ, ਉਹਦੇ ਲਈ ਜਿਹੜੇ ਇਹ ਫੈਸਲੇ ਆ, ਉਹਦੇ ਵਿੱਚ ਸਿਆਸਤਦਾਨ, ਸਾਡੇ ਮੈਂਬਰ ਪਾਰਲੀਮੈਂਟ, ਸਾਡੇ ਐਮ ਐਲ ਏ, ਬਹੁਤ ਜੋ ਸਾਡੀਆਂ ਸ਼ਹਿਰ ਦੀਆਂ ਮਿਊਨਿਸਪਲ ਕਮੇਟੀਆਂ ਹਨ, ਬਹੁਤ ਵਧੀਆ ਤਰੀਕੇ ਦੇ ਨਾਲ ਨਿਭਾ ਸਕਦੀਆਂ ਆ। ਸੋ ਇਸ ਕਰਕੇ ਹੁਣ ਸਾਡਾ ਜਿਹੜਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਜਿਹੜੇ ਨੁਮਾਇੰਦੇ ਆ, ਉਹ ਕਿਹੜੇ ਚੁਣਨੇ ਤੇ ਕਿਵੇਂ ਚੁਣਨੇ ਆ, ਉਹਦੇ ਲਈ shromani akaali dal ਹੀ ਹੈ ਜੋ ਪੰਜਾਬ ਪੰਜਾਬੀਅਤ ਦੀ ਗੱਲ ਕਰ ਸਕਦਾ ਆ। ਸੋ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਆ, ਅਸੀਂ ਆਪਣੇ ਗਿਲੇ ਸ਼ਿਕਵੇ ਧੜੇਬਾਜ਼ੀਆਂ ਤੋਂ ਉੱਪਰ ਉੱਠਦੇ ਹੋਏ ਜਿਹੜੀ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਆ, ਉਸ ਦੇ ਵਿੱਚ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਆਪਣੇ ਇਸ ਇਲਾਕੇ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜੀ ਨੂੰ ਕਾਮਯਾਬ ਕਰੀਏ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਭਵਿੱਖ ਲਈ ਚੰਗੇ ਕੰਮ ਕਰ ਸਕੀਏ। ਮੈਂ ਇਹਨਾਂ ਹੀ ਲਫ਼ਜ਼ਾਂ ਦੇ।